ਬਈ ਇੱਥੇ ਪਹੁੰਚੇ ਖੜੇ ਆ ਡੇਰਾ ਬਾਬਾ ਨਾਨਕ, ਜਮਾ ਪਿੰਡ ਠੇਠਰ ਕੇ ਖਾਸਾ ਵਾਲੀ।
ਪਿੰਡ ਠਾਠਰ ਕੇ ਖਾਸਾ।
ਇੱਥੇ ਬੰਨ ਟੁੱਟਿਆ ਜਿਹੜਾ ਰਾਵੀ ਦਾ, ਜਮਾ ਕੰਡਿਆਂ ਵਾਲੀ ਤਾਰ ਦੇ ਕੋਲੇ, ਜਿਹੜੀ ਬਾਰਡਰ ਲਾਈਨ ਆਪਣੀ ਪਾਕਿਸਤਾਨ ਵਾਲੀ, ਉੱਥੋਂ ਰਾਵੀ ਦਰਿਆ ਦਾ ਬੰਨ ਟੁੱਟਿਆ ਸੀ। ਇਹਨੇ ਬਰੇਤੀ ਘੱਟੋ ਘੱਟ 6-6 ਫੁੱਟ ਬਰੇਤੀ ਚੜ੍ਹਾਤੀ ਇੱਕ ਬੰਨ 'ਚ ਬਈ। ਘੱਟੋ ਘੱਟ 100 ਕਿੱਲੇ ਜਿੱਥੇ ਬਰੇਤੀ ਹੈ। ਆਹ ਕੋਠਾ ਦੇਖ ਲਓ, ਕੋਠੇ ਦੇ ਐਂ ਬਰਾਬਰ ਆਈ ਪਈ ਅੱਧ ਤਾਈਂ।
ਬਾਈ ਦੇ ਆਵੇ ਉਹ
ਸਫੈਦੇ ਅੱਡੇ ਦੇ ਸਫੈਦੇ ਪੱਟੇ ਪਏ ਨੇ। ਅਸੀਂ ਸਪੈਸ਼ਲ ਅੱਜ ਅਸੀਂ ਦੇਖਣ ਹੀ ਆਏ ਆ ਇੱਥੇ ਵੀ ਇੱਥੇ ਸਭ ਤੋਂ ਵੱਧ ਲੋੜ ਆ ਅੱਜ ਦੇ ਸਮੇਂ 'ਚ। ਰਾਸ਼ਨ ਬਹੁਤ ਵੰਡਿਆ ਗਿਆ ਚਲੋ ਆਪਣਾ ਦਾਨੀ ਵੀਰਾਂ ਨੇ, ਪਰ ਇੱਥੇ ਵੀ ਲੋੜ ਅੱਜ ਖੜਨ ਦੀ ਹਰੇਕ ਨੂੰ।
ਹਾਂ ਭਾਈ, ਆ ਵਿੱਕੀ ਵਾਲੀ ਗੱਲ ਅਸੀਂ ਹੁਣ ਦੇਖ ਕੇ ਆਏ, ਰਸ਼ ਦਾ ਕੋਈ ਵੀਰ ਨਾ ਲੈ ਕੇ ਆਵੇ।
ਰਾਸ਼ਨ ਤਾਂ ਹੁਣ ਕੋਈ ਨਾ ਲੈ ਕੇ ਆਵੇ ਇੱਥੇ। ਹੁਣ ਤੱਕ ਤਾਂ ਡੀਜ਼ਲ ਤੇ ਟਰੈਕਟਰਾਂ ਦੀ ਲੋੜ ਹੈ ਇੱਥੇ।
ਤੇ ਟਰੈਕਟਰ ਦਾ ਜੀ।
ਇੱਥੇ 100 ਕਿੱਲੇ 'ਚ ਬਰੇਤੀ ਹੈ, ਘੱਟੋ ਘੱਟ 6-6 ਫੁੱਟ ਬਰੇਤੀ ਹੈ। ਇਹਨੂੰ ਚੱਕਣ ਕਰਨ ਦੀ 10 ਦਿਨ ਲੱਗ ਜਾਣਗੇ, ਹਫਤਾ 10 ਦਿਨ ਪੱਕੇ ਆ ਬਾਈ।
ਬਾਕੀ ਹਾਲ ਆਰਾਮ ਦਾ ਇੰਨਾ ਬਈ ਸਾਰੇ ਪਹੁੰਚੇ।
ਤੇ ਇੱਧਰ ਦੇਖੋ, ਸਾਰੇ 'ਚ ਬਰੇਤੀ ਬਰੇਤੀ ਹੈ।
ਸਾਰੇ ਕਿਤੇ ਬੁਰਾ ਹਾਲ ਹੀ ਹੈ।
ਅਸੀਂ ਇਹੀ ਦੇਖਣ ਆਏ ਆ, ਅਸੀਂ ਵੀ ਕੱਲ ਤੋਂ ਆਪਦਾ ਜਾ ਕੇ ਕੱਲ ਨੂੰ ਜਾਂ ਪਰਸੋਂ ਤਿਆਰੀ ਕਰਕੇ ਇੱਥੇ ਹੀ ਆਉਣਾ ਹੈਗਾ।
ਬਹੁਤ ਜ਼ਿਆਦਾ ਬਰੇਤੀ ਆ ਬਾਈ ਆ, ਬਹੁਤ ਜ਼ਿਆਦਾ।
ਇੱਧਰ ਦੇਖੋ ਕਿੱਡੇ ਕਿੱਡੇ ਪੜ ਪੜ ਮਾਰੇ ਨੇ ਦਰਿਆ ਨੇ।
ਦਰਖਤਾਂ ਦਾ ਬਹੁਤ ਬੁਰਾ ਹਾਲ ਆ ਬਾਈ, ਸਫੈਦੇ ਵੱਡੇ ਵੱਡੇ।
ਟ੍ਰਾਂਸਫਾਰਮਰ ਤੱਕ ਪਾਣੀ ਸੀ ਵੀ ਦੇਖ ਲਓ ਕਿੰਨਾ, ਹਿਸਾਬ ਲਾ ਲਓ ਕਿੰਨਾ ਹੋਊਗਾ। ਆਹ ਕਿੱਡੇ ਕਿੱਡੇ ਦਰਖਤ ਆ ਗਏ।
ਆਹ ਟਰਾਂਸਫਾਰਮ ਦੇਖੋ ਤੁਸੀਂ, ਟੇਢੇ ਕਰੇ ਪਏ ਜਮਾਂ।
ਟਰੈਕਟਰ ਚੱਲ ਪਏ ਇੱਥੇ ਸੇਵਾ, ਕਈ ਆ ਵੀ ਗਏ, ਹੋਰ ਵੀ ਆਉਣਗੇ ਕੱਲ ਤੱਕ, ਪਰਸੋਂ ਤੱਕ ਹੋਰ ਵੀ ਆਉਣੇ ਆ।
ਹਾਂ,
ਇੱਥੇ ਲੋੜ ਆ ਪੂਰੀ ਫੁੱਲ ਹੁਣ ਡੀਜ਼ਲ ਦੀ, ਟਰੈਕਟਰਾਂ ਦੀ ਉਰੇ ਲੋੜ ਆ ਬਾਈ।
ਆ ਵੱਡੇ ਵੱਡੇ ਸਫੈਦੇ ਦੇਖੋ ਤੁਸੀਂ।
ਸਾਰੇ ਪਾਸੇ ਜਾਇਆ ਕਿਤੇ ਬਈ।
ਸਾਰੇ ਪਾਸੇ ਦੇਖ ਆਏ।